ਸ਼ੁਭਮ ਤੇ ਗੋਪਾਲ ਦੇ ਨਾਲ ਅਰਦਾਸ ਹੋਈ ਹੈ। ਧੰਨ ਧੰਨ ਤੁਹਾਡੇ ਪਾਤਸ਼ਾਹ। ਵੀਰ ਆਂਦਾ ਤੰਦਰੁਸਤੀ ਬਖਸ਼ੋ ਤੇ ਗੱਡੀ ਆਉਂਦੀ ਰਹੇ ਤੁਹਾਡੇ ਦਰਬਾਰ ਉੱਤੇ। ਧੰਨ ਧੰਨ ਤੁਹਾਡੇ। ਪੂਜਾ ਪੂਜਾ ਦਾ ਸਮਾਂ ਦੇ ਨਾਲ ਕਹਿੰਦੇ ਡੀਸੀ ਬਣਾ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ, ਕਰਦੇ ਕਿਰਪਾ, ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਦੋਵਾਂ ਭਰਾਵਾਂ ਨੂੰ ਭੈਣਾਂ ਦੀ ਸਰਕਾਰੀ ਨੌਕਰੀਆਂ ਦੇ ਦਿਓ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ, ਚੜ੍ਹਦੀਆਂ ਕਲਾ ਕਰ ਦਿਓ। ਪੋਤਰਾ ਦਾ ਦੋਹਤਾ ਵੀ ਦੇ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ, ਬੱਚਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਭੈਣਾਂ ਦੀ ਡੈਡੀ ਬਿਮਾਰ ਆ, ਉਹਦੀ ਸਿਹਤ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਉਂਦੇ ਨੇ। ਭੈਣਾਂ ਦੀ ਪੈਲੀ ਦਾ ਕਬਜ਼ਾ ਜਿਹੜਾ ਸਾਡਾ ਹੋ ਜੇ ਤੇ ਉਹਨਾਂ ਦਾ ਕਬਜ਼ਾ ਛੁਡਾ ਦਿਓ, ਨਾਲੇ ਮਾਤਾ ਬਿਮਾਰ ਉਹਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਉਂਦੇ ਨੇ। ਘਰ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ। ਸੋਨੇ ਦੀ ਦੁਕਾਨ ਵਧੀਆ ਚੱਲੇ। ਧੰਨ ਧੰਨ ਤੁਹਾਡੇ ਪਾਤਸ਼ਾਹ। ਬੱਚੇ ਕਹਿੰਦੇ ਬਾਹਰ ਆ ਕੇ ਟਰਾਂਸਪੋਰਟ ਦਾ ਜਿਹੜਾ ਕਾਰੋਬਾਰ ਵਧੀਆ ਚਲਾ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਸਾਰੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਕਹਿੰਦੇ ਘਰ ਵਿੱਚ ਜਾਦੂ ਟੂਣੇ ਜਿਹੜੇ ਕਰਦੇ ਲੱਗਾ ਲਗਾਇਆ ਤੇ ਜਿੰਦ ਭੂਤ ਦਾ ਸਾਇਆ ਘਰ ਵਿੱਚੋਂ ਕੱਢ ਦੇ। ਧੰਨ ਧੰਨ ਤੁਹਾਡੀ ਪਾਤਸ਼ਾਹ, ਆਪਣੇ ਪਹਿਰੇ ਲਾ ਦਿਓ, ਆਸ ਮੁਰਾਦ ਪੂਰੀ ਕਰ ਦਿਓ। ਹਾਂਜੀ ਭੈਣਾ, ਜੈ ਬਾਬੇ ਦੀ। ਹਾਂਜੀ। ਔਰ ਭੈਣਾਂ ਦੀ ਜਿਹੜਾ ਕੇਸ ਹੋਣ ਵਾਲਾ ਵਾਸਤੇ ਤੰਦਰੁਸਤੀ ਨਾ ਹੋਵੇ। ਧੰਨ ਧੰਨ ਤੁਹਾਡੀ ਪਾਤਸ਼ਾਹ, ਅੰਗ ਸੰਗ ਸਹਾਈ ਹੋਣਾ, ਚੜ੍ਹਦੀਆਂ ਕਲਾ ਕਰਨੀਆਂ, ਨਾਮ ਦਾਨ ਦੀਆਂ ਦਾਤਾਂ ਬਖਸ਼ਣੀਆਂ। ਦੋ ਦਿਨ ਦਾਤ ਵਾਸਤੇ ਬਾਬਾ ਜੀ ਨੇ ਅਰਦਾਸ ਕਰਾਈ ਹੈ। ਧੰਨ ਧੰਨ ਤੁਹਾਡੀ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਹਰਨੇਕ ਸਿੰਘ ਦਾ ਪਾਸਪੋਰਟ ਬਣ ਜੇ ਬਾਹਰ ਦਾ। ਧੰਨ ਧੰਨ ਤੇ ਕਾਰੋਬਾਰ ਵਾਸਤੇ ਤੇ ਬੱਚਿਆਂ ਪੜ੍ਹਾਈ ਵਾਸਤੇ, ਬੱਚਿਆਂ ਦੀ ਪੜ੍ਹਾਈ ਵਾਸਤੇ ਵਿਦਿਆ ਦੇ ਦਾਨ ਵਾਸਤੇ ਅਰਦਾਸ ਹੋਈ ਆ, ਆਸ ਮੁਰਾਦ ਪੂਰੀ ਕਰ ਦਿਓ। ਛੋਟੀ ਨਹੁੰ ਦੇ ਘਰ ਪੁੱਤਰ ਦੀ ਦਾਤ ਬਖਸ਼ੋ। ਧੰਨ ਧੰਨ ਤੁਹਾਡੀ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰਨੀ, ਚੜ੍ਹਦੀਆਂ ਕਲਾ ਕਰ ਦੇਣੀਆਂ। ਬੱਚਿਆਂ ਨੂੰ ਕਹਿੰਦੇ ਤਰੱਕੀਆਂ ਬਖਸ਼ੋ ਤੇ ਤੰਦਰੁਸਤੀ ਤੇ ਪੜ੍ਹਾਈਆਂ ਵਿੱਚ ਚੰਗੇ ਨੰਬਰ ਲੈ ਕੇ ਬੱਚੇ ਪਾਸ ਹੋ ਜਾਣ। ਲਖਬੀਰ ਸਿੰਘ ਦੇ ਨਾਲ ਅਰਦਾਸ ਹੋਈ ਹੈ। ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਉਂਦੇ ਨੇ। ਬੋੜ ਬੋੜ ਸਿੰਘ ਦੇ ਨਾਲ ਅਰਦਾਸ ਹੋਈ ਹੈ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰਦੇ ਹੋ। ਜੋਗਿੰਦਰ ਸਿੰਘ ਦੇ ਨਾਂ ਤੋਂ ਬਾਬੇ ਜੀ ਨੇ ਅਰਦਾਸਾਂ ਕਰਾਈਆਂ ਨੇ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ। ਜਿਹੜੀਆਂ ਭਾਵਨਾ ਨਾਲ ਅਰਦਾਸਾਂ ਬੇਨਤੀਆਂ ਕਰਾਉਂਦੇ ਨੇ, ਆਸ ਮੁਰਾਦ ਪੂਰੀ ਕਰਨੀ, ਚੜ੍ਹਦੀਆਂ ਕਲਾ ਕਰਨੀਆਂ ਤੇ ਨਾਮ ਦਾਨ ਦੀਆਂ ਦਾਤਾਂ ਬਖਸ਼ਣੀਆਂ। ਆਜੋ ਕਰਮਾਂ ਭਾਗਾਂ ਵਾਲੇ, ਧੰਨ ਧੰਨ ਤੁਹਾਡੇ ਪਾਤਸ਼ਾਹ ਦਾ ਬੱਚਾ ਜਗ ਅਮਰ ਅਮਰ ਸਿੰਘ ਤੇ ਜਗਦੇਵ ਸਿੰਘ ਦਾ ਬੱਚਿਆਂ ਦਾ ਕਾਰੋਬਾਰ ਵਧੀਆ ਚਲਾ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ। ਜਗਜੋਤ ਸਿੰਘ ਤੇ ਅਮਰ ਸਿੰਘ ਉਹਨਾਂ ਦਾ ਕਹਿੰਦੇ ਕਾਰੋਬਾਰ ਬੱਚਿਆਂ ਦਾ ਵਧੀਆ ਚਲਾ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰਦੇ, ਚੜ੍ਹਦੀਆਂ ਕਲਾ ਕਰਦੇ।
ਭੈਣ ਸਿਮਰਨ ਕੌਰ ਦੇ ਨਾਂ ਤੋਂ ਅਰਦਾਸ ਹੋਈ ਹੈ, ਕਹਿੰਦੇ ਪੁੱਤਰ ਦੀ ਦਾਤ ਬਖਸ਼ੋ। ਧੰਨ ਧੰਨ ਤੁਹਾਡੀ ਪਾਤਸ਼ਾਹ, ਕਰ ਦਿਓ ਕਿਰਪਾ, ਭਰ ਦਿਓ ਝੋਲੀਆਂ, ਲਾ ਦਿਓ ਬੂਟੇ, ਆਸ ਮੁਰਾਦ ਪੂਰੀ ਕਰ ਦਿਓ। ਬੱਚਾ ਕਹਿੰਦੇ ਬੋਲਦਾ ਨਹੀਂ ਤੇ ਬੋਲਣ ਲੱਗ ਜੇ। ਧੰਨ ਧੰਨ ਤੁਹਾਡੀ ਪਾਤਸ਼ਾਹ, ਕਰੋ ਕਿਰਪਾ, ਬੱਚੇ ਦੀਆਂ ਵੱਡੀਆਂ ਉਮਰਾਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ ਤੇ ਨਾਮਦਾਨ ਦੀਆਂ ਦਾਤਾਂ ਬਖਸ਼ਣੀਆਂ। ਆ ਜਾਓ ਕਰਮਾਂ ਭਾਗਾਂ ਵਾਲਿਓ। ਗੋਲਡੀ ਨੇ ਕਹਿੰਦੇ ਤੁਹਾਡੇ ਦਰਬਾਰ ਤੇ ਮਾਇਆ ਭੇਜੀ ਆ, ਤੰਦਰੁਸਤੀ ਦੇ ਪਹਿਰੇ ਬਖਸ਼ਣੇ, ਚੜ੍ਹਦੀ ਕਲਾ। ਭੋਲੀ ਕੌਰ, ਭੋਲੀ ਕੌਰ ਕਹਿੰਦੇ ਇੰਗਲੈਂਡ ਚ, ਉਹਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਕਰਾਉਂਦੇ ਨੇ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ। ਤਰਲੋਕ ਸਿੰਘ ਦੇ ਨਾਂ ਤੋਂ ਅਰਦਾਸ ਹੋਈ ਹੈ, ਚੜ੍ਹਦੀ ਕਲਾ ਵਾਸਤੇ ਅਰਦਾਸਾਂ ਕਰਾਉਂਦੇ ਨੇ, ਆਸਾਂ ਮੁਰਾਦਾਂ ਪੂਰੀਆਂ। ਭੈਣਾਂ ਦੀ ਚਾਹੇ ਧੀ ਦੀ ਦਾਤ ਬਖਸ਼ੇ ਚਾਹੇ ਪੁੱਤਰ ਦੀ ਦਾਤ ਬਖਸ਼ੇ, ਤੁਹਾਡੇ ਦਰਬਾਰ ਤੇ ਲੈ ਕੇ ਆਉਣਗੇ, ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ, ਨਾਮ ਦਾ ਦੇ ਦਾਤਾ। ਮਾਲੀਆ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਤੰਦਰੁਸਤੀ ਵਾਸਤੇ ਅਰਦਾਸੇ ਹੋਏ ਨੇ, ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ। ਬੋਬੀ ਸਿੰਘ ਇੰਗਲੈਂਡ ਚ, ਉਹਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ, ਆਸਾਂ ਮੁਰਾਦਾਂ ਪੂਰੀਆਂ ਕਰਦੇ। ਪੁੱਤਰ ਦੀ ਦਾਤ ਵਾਸਤੇ ਅਰਦਾਸ ਹੋਈ ਹੈ। ਧੰਨ ਧੰਨ ਤੁਹਾਡੀ ਚਾਂਦਨੀ ਕੌਰ ਦੇ ਨਾਂ ਤੋਂ ਅਰਦਾਸ ਹੋਈ, ਕਮਾਈਆਂ ਦੇ ਬਰਕਤਾਂ ਵਾਸਤੇ ਵਾਧੇ ਵਾਸਤੇ ਅਰਦਾਸ ਹੋਈ ਹੈ। ਧੰਨ ਧੰਨ ਤੁਹਾਡੀ ਪਾਤਸ਼ਾਹ, ਚਾਂਦਨੀ ਕੌਰ ਦੇ ਨਾਂ ਤੋਂ ਅਰਦਾਸ ਹੋਈ ਹੈ। ਧੰਨ ਧੰਨ ਤੁਹਾਡੀ ਪਾਤਸ਼ਾਹ, ਪੁੱਤਰ ਦੀ ਦਾਤ ਵਾਸਤੇ ਅਰਦਾਸ ਹੋਈ ਹੈ। ਆਉਂਦੇ ਸਾਲ ਨੂੰ ਕਹਿੰਦੇ ਲੈ ਕੇ ਆਵਾਂਗੇ, ਆਸ ਮੁਰਾਦ ਪੂਰੀ ਕਰ ਦਿਓ। ਅਰਜਨ ਸਿੰਘ ਦੇ ਨਾਂ ਤੋਂ ਅਰਦਾਸ ਹੋਈ ਹੈ। ਨੌਵਾਂ ਕੋ ਕਹਿੰਦੇ ਦੋਵਾਂ ਕੋ ਬੱਚਿਆਂ ਦੀਆਂ ਦਾਤਾਂ ਬਖਸ਼ੋ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਮ ਘਰ ਪਰਿਵਾਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਧੰਨ ਧੰਨ ਮੀਨਾ ਕੌਰ ਦੇ ਨਾਂ ਤੋਂ ਅਰਦਾਸ ਹੋਈ ਹੈ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਕੀ ਨਾਂ ਜੀ? ਕੀ ਨਾਂ ਜੀ? ਸੰਦੀਪ ਸਿੰਘ ਫੌਜੀ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਭੈਣ ਦੀ ਪੀਆਰ ਹੋ ਜਾਏ। ਧੰਨ ਧੰਨ ਤੁਹਾਡੇ ਪਾਤਸ਼ਾਹ, ਭੈਣ ਦੇ ਸਰੀਰ ਠੀਕ ਨਹੀਂ ਰਹਿੰਦਾ, ਤੰਦਰੁਸਤੀ ਵਾਸਤੇ ਅਰਦਾਸ। ਦੱਸਦਾ ਭੈਣਾ, ਗੁੱਸੇ ਨਾ ਕਰੀ। ਬੱਚੀ ਕਹਿੰਦੇ ਵਿਦੇਸ਼ਾਂ ਤੋਂ ਉਹਦੀ ਪੀਆਰ ਹੋ ਜਾਏ। ਧੰਨ ਧੰਨ ਤੁਹਾਡੇ ਪਾਤਸ਼ਾਹ। ਜਾਲਕ ਸਿੰਘ ਦੇ ਨਾਂ ਤੋਂ ਅਰਦਾਸ ਹੋਈ ਹੈ, ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ। ਹੋਰ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਉਂਦੇ ਨੇ। ਪੁੱਤਰ ਦੀ ਦਾਤ ਵਾਸਤੇ ਅਰਦਾਸ ਕਰਾਉਂਦੇ ਬੈਠੇ ਨੇ। ਕਰਮ ਸਿੰਘ ਦੇ ਨਾਂ ਤੋਂ ਅਰਦਾਸ ਹੋਈ ਹੈ। ਅਰਜਨ ਸਿੰਘ ਦੇ ਨਾਂ ਤੋਂ ਅਰਦਾਸ ਹੋਈ ਹੈ। ਧੰਨ ਧੰਨ ਤੁਹਾਡੇ ਪਾਤਸ਼ਾਹ। ਹਰਦੀਪ ਸਿੰਘ ਦੇ ਨਾਂ ਤੋਂ ਅਰਦਾਸ ਹੋਈ ਹੈ। ਧੰਨ ਧੰਨ ਤੁਹਾਡੇ ਪਾਤਸ਼ਾਹ, ਸਮਰੱਥ ਭੈਣ ਦੇ ਵੀਰ ਨੂੰ ਕਾਰੋਬਾਰ ਦੇ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ, ਸਮਰੱਥ ਪੂਰੀਆਂ ਕਰ ਦਿਓ। ਸਰਕਾਰੀ ਨੌਕਰੀ ਵਾਸਤੇ ਅਰਦਾਸ ਹੋਈ। ਤਰਲੋਕ ਸਿੰਘ ਦੀ ਸਰਕਾਰੀ ਨੌਕਰੀ ਤੰਦਰੁਸਤੀ ਵਾਸਤੇ ਅਰਦਾਸ ਹੋਈ ਹੈ। ਹੋਰ ਸ਼ੁਕਰਾਨੇ ਵੱਲੋਂ ਭੈਣ ਨੇ ਅਰਦਾਸ ਕਰਾਈ। ਧੰਨ ਧੰਨ ਤੁਹਾਡੇ ਪਾਤਸ਼ਾਹ, ਸਮਰੱਥ ਪੂਰੀ ਪੋਤਰੇ ਦੇ ਦਾਤਾ ਵਾਸਤੇ ਅਰਦਾਸੇ ਕਰਾਉਂਦੇ ਨੇ, ਸਮਰੱਥ ਪੂਰੀ ਕਰਨੀ, ਚੜ੍ਹਦੀ ਕਲਾ ਭੈਣ ਵੀਰ ਭੈਣ ਦੀ ਕਾਕੇ ਦਾ ਵਿਆਹ ਹੋ ਜੇ, ਜੋੜੀ ਰਲਾ ਦਿਓ। ਬੱਚਿਆਂ ਦੀ ਪੀਆਰ ਹੋ ਜੇ, ਧੰਨ ਧੰਨ ਤੁਹਾਡੀ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ। ਹੋਰ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਕਹਿੰਦੇ ਦਰੰਗ ਕਹਿੰਦੇ ਅੱਖੋਂ ਅੰਦਰ ਰੰਗ ਹੋਇਆ, ਮੇਰੀ ਸਿਹਤ ਦੀ ਤੰਦਰੁਸਤੀ ਵਾਸਤੇ ਵੀਰ ਨੇ ਅਰਦਾਸ ਕਰਾਈ ਹੈ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰਨੇ। ਪੋਤਰੇ ਦਾਤ ਵਾਸਤੇ ਅਰਦਾਸੇ ਹੋਏ ਨੇ। ਬੱਚਿਆਂ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਭਵਿੰਦਰ ਕੌਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸੇ ਕਰਾਉਂਦੇ ਨੇ। ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ। ਵੀਰਾਂ ਦੇ ਜਿਹੜੀ ਘਰ ਵਿੱਚ ਕਲਾ ਵਾ ਮੁੱਢੋਂ ਪੁੱਟ ਜਾਵੇ ਤੁਹਾਡੇ, ਧੰਨ ਧੰਨ ਤੁਹਾਡੀ ਪਾਤਸ਼ਾਹ, ਨਾਲੇ ਬੱਚੇ ਦੀ ਸ਼ਾਦੀ ਹੋ ਜੇ, ਕਰਦੇ ਕਿਰਪਾ। ਗੁਰਕਰਨ ਸਿੰਘ ਦੀ ਜਿਹੜੀ ਰਜਿਸਟਰੀ ਕਰਾਈ ਆ ਟੁੱਟ ਜੇ, ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਬੱਚੇ ਦੇ ਦਿਮਾਗ 'ਚ ਨੁਕਸ ਪੈ ਗਿਆ ਕਹਿੰਦੇ ਤੇ ਉਹਦੇ ਠੀਕ ਹੋਣ ਵਾਸਤੇ ਅਰਦਾਸ ਕਰਾਉਂਦੇ ਨੇ, ਆਸਾਂ ਮੁਰਾਦਾਂ ਪੂਰੀਆਂ ਕਰਦੇ ਹੋ। ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਆ। ਬੱਚਿਆਂ ਨੂੰ ਕਹਿੰਦੇ ਬਾਹਰਲੇ ਮੁਲਕ ਪੱਕੀ ਕੁੜੀ ਮਿਲ ਜੇ, ਧੰਨ ਧੰਨ ਤੁਹਾਡੇ ਪਾਤਸ਼ਾਹ, ਜੋੜੀ ਲਾ ਦੇ, ਮਾਤਾ ਨੂੰ ਨਹੁੰ ਦੇ ਦਿਓ, ਸੋਹਣੀ ਸੇਵਾ ਕਰਿਆ ਕਰੇ ਦੀ ਆਸ ਮੁਰਾਦ ਪੂਰੀ ਕਰ ਦਿਓ। ਹਾਂਜੀ, ਕੀ ਨਾ ਭਾਈ ਰਣਜੀਤ ਸਿੰਘ ਦੇ ਕਾਰੋਬਾਰ ਵਾਸਤੇ ਤਰੱਕੀ ਵਾਸਤੇ ਅਰਦਾਸ, ਪੋਤਰੇ ਦੇ ਦਾਤਾ ਵਾਸਤੇ ਭੈਣ ਨੇ ਅਰਦਾਸ ਕਰਾਈ ਆ। ਹੋਰ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ, ਹੋਰ ਪੋਤਰਿਆਂ ਦੇ ਦਾਤਾ ਵਾਸਤੇ ਅਰਦਾਸ ਕਰਾਉਂਦੇ ਨੇ। ਗੁਰਜੀਤ ਸਿੰਘ ਫੌਜੀ ਨੂੰ ਪੁੱਤਰ ਦੀ ਦਾਤ ਬਖਸ਼ੋ, ਧੰਨ ਧੰਨ ਤੁਹਾਡੀ। ਹੋਰ ਘਰ ਦੀ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ, ਧੰਨ ਧੰਨ ਤੁਹਾਡੀ ਪਾਤਸ਼ਾਹ। ਕਹਿੰਦੇ ਚੜ੍ਹਦੀ ਕਲਾ ਕਰਦੇ ਤਾਂ ਪੁੱਤ ਦੇ ਖਿੰਗਰ ਜਿਹੜੇ ਕਰਾ ਦੇ, ਆਸ ਮੁਰਾਦ ਹੋ ਜਾਣ, ਆਸਾਂ ਮੁਰਾਦਾਂ ਪੂਰੀਆਂ ਕਰਦੇ। ਵੀਰਾਂ ਦਾ ਬੇਟੇ ਦੀ ਦਾਤ ਮਿਲੀ ਹੈ, ਤੁਹਾਡਾ ਸ਼ੁਕਰਾਨਾ ਕਰਦੇ ਨੇ, ਬੱਚੇ ਦੀਆਂ ਵੱਡੀਆਂ ਉਮਰਾਂ ਕਰ ਦੇਣੀਆਂ। ਗੁਲਜ਼ਾਰ ਸਿੰਘ ਦੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਰੋਹਤ ਸਿੰਘ ਦੇ ਨਾਂ ਤੋਂ ਤੇ ਸਹਿ ਸਿੰਘ ਦੇ ਨਾਂ ਤੋਂ ਅਰਦਾਸ ਹੋਈ ਹੈ। ਕਰਮ ਸਿੰਘ ਦੇ ਨਾਂ ਤੋਂ ਅਰਦਾਸ ਹੋਈ ਹੈ। ਕਹਿੰਦੇ ਪੋਤਰੇ ਦੀ ਸ਼ਾਦੀ ਹੋ ਜਾਏ, ਜੋੜੀ ਲੈ ਕੇ ਆਉਣਗੇ ਤੁਹਾਡੇ ਦਰਬਾਰ ਉੱਤੇ, ਆਸ ਮੁਰਾਦ ਪੂਰੀ ਕਰ ਦੇਣਗੇ। ਵੀਰਾਂ ਦਾ ਚਾਰ ਸਾਲ ਹੋ ਗਏ ਸ਼ਾਦੀ ਹੋਈ ਨੂੰ ਤੇ ਕੋਈ ਪੁੱਤਰ ਦੀ ਦਾਤ ਜਾਂ ਧੀ ਦੀ ਦਾਤ ਬਖਸ਼ੋ, ਧੰਨ ਧੰਨ ਤੁਹਾਡੇ ਪਾਤਸ਼ਾਹ, ਭਰ ਦਿਓ ਝੋਲੀਆਂ, ਲਾ ਦਿਓ ਬੂਟੇ, ਆਸ ਮੁਰਾਦ ਪੂਰੀ ਕਰ ਦਿਓ। ਵੀਰਾਂ ਦਾ ਗੁਰਦੁਆਰੇ ਦਾ ਵੀਰਾਂ ਦਾ ਗੁਰਦੁਆਰੇ ਦਾ ਗ੍ਰੰਥੀ ਤੇ ਕੋਈ ਝੂਠਾ ਕੇਸ ਪੈ ਗਿਆ ਤਾਂ ਵੀਰ ਨੂੰ ਕੇਸ ਤੋਂ ਬਰੀ ਕਰਾ ਦਿਓ, ਧੰਨ ਧੰਨ ਤੁਹਾਡੇ ਪਾਤਸ਼ਾਹ, ਕਰ ਦਿਓ ਕਿਰਪਾ, ਆਸ ਮੁਰਾਦ ਪੂਰੀ ਕਰ ਦਿਓ।
ਰਾਮ ਸਿੰਘ ਤੇ ਸਿਮਰਨਜੀਤ ਕੌਰ ਦੋਵੇਂ ਨੌ ਪੁੱਤ ਦੇ ਨਾਂ ਤੋਂ ਅਰਦਾਸ ਕਰਦੇ, ਕਹਿੰਦੇ ਪੁੱਤਰ ਦੀ ਦਾਤ ਬਖਸ਼ੋ। ਧੰਨ ਧੰਨ ਤੁਹਾਡੇ ਪਾਤਸ਼ਾਹ। ਕਮਾਈਆਂ ਦੇ ਵਾਧੇ ਵਾਸਤੇ, ਬਰਕਤਾਂ ਵਾਸਤੇ ਅਰਦਾਸ ਹੋਈ ਆ। ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ। ਹਾਂਜੀ ਭੈਣਾ, ਘਰ ਦੀ ਸੁੱਖ ਸ਼ਾਂਤੀ ਵਾਸਤੇ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਸੁਖਦੀਪ ਸਿੰਘ ਤੇ ਗਗਨਦੀਪ ਸਿੰਘ ਦੇ ਨਾਂ ਤੋਂ ਅਰਦਾਸ ਹੋਈ ਆ। ਕਹਿੰਦੇ ਜਿਹੜਾ ਉਹਨਾਂ ਦਾ ਕੇਸ ਆ ਬਰੀ ਕਰਾ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ। ਸਰਦਾਰ ਗੁਰਜੰਟ ਸਿੰਘ ਦੀ ਚੜ੍ਹਦੀ ਕਲਾ ਕਰਦੇ ਹੋ। ਚਮਕੌਰ ਸਿੰਘ ਨੂੰ ਸਰਕਾਰੀ ਨੌਕਰੀ ਦੇ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ। ਹੋਰ ਬਾਬਾ ਜੀ, ਇੱਕ ਕਹਿੰਦੇ ਨਾਲੇ ਕੋਠੀ ਪਵਾ ਦਿਓ, ਨਾਲੇ ਕਹਿੰਦੇ ਨਾ ਜਸਪਾਲ ਸਿੰਘ ਨੂੰ ਪੁੱਤਰ ਦੀ ਦਾਤ ਬਖਸ਼ੋ। ਧੰਨ ਧੰਨ ਤੁਹਾਡੇ ਪਾਤਸ਼ਾਹ। ਆਸਾਂ ਮੁਰਾਦਾਂ ਪੂਰੀਆਂ ਕਰ ਲਈਆਂ। ਰਵੀ ਬੱਚੇ ਨੂੰ ਕਹਿੰਦੇ ਨਸ਼ਿਆਂ ਤੋਂ ਬਚਾ ਕੇ ਰੱਖੋ। ਧੰਨ ਧੰਨ ਤੁਹਾਡੇ ਪਾਤਸ਼ਾਹ। ਪਰਿਵਾਰ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ। ਵੀਰ ਆਂਦਾ ਜਿਹੜਾ ਬੱਸ ਦਾ ਕੇਸ ਚੱਲਦਾ ਉਹਦੇ ਹੱਕ 'ਚ ਹੋ ਜੇ। ਧੰਨ ਧੰਨ ਤੁਹਾਡੇ ਪਾਤਸ਼ਾਹ। ਲਖਬੀਰ ਸਿੰਘ ਦੇ ਨਾਲ ਅਰਦਾਸ ਹੋਈ ਹੈ, ਚੰਗੇ ਨੰਬਰ ਲੈ ਕੇ ਪਾਸ ਹੋ ਜੇ, ਆਸ ਮੁਰਾਦ ਪੂਰੀ ਕਰਦੇ, ਚੜ੍ਹਦੀ ਕਲਾ ਕਰਦੇ ਹੋ। ਤੇਜ਼ ਚੰਗੇ ਨੰਬਰ ਲੈ ਕੇ ਪਾਸ ਹੋ ਜਾਏ। ਨਤੇਸ਼ ਬੱਚਾ ਕਹਿੰਦੇ ਚੰਗੇ ਨੰਬਰ ਲੈ ਕੇ ਪਾਸ ਹੋ ਜਾਏ। ਧੰਨ ਧੰਨ ਤੁਹਾਡੇ ਪਾਤਸ਼ਾਹ। ਆਸਾਂ ਮੁਰਾਦਾਂ ਪੂਰੀਆਂ ਕਰਨੇ, ਚੜ੍ਹਦੀ ਕਲਾ। ਰਾਜੇ ਕਬਾਨ ਨੂੰ ਬਾਹਰ ਮੁਲਕ ਭੇਜ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ। ਆਸ ਮੁਰਾਦ ਪੂਰੀ ਕਰ ਦਿਓ। ਹਾਂਜੀ, ਪ੍ਰਿੰਸ ਸੰਧੂ ਦੀ ਪੀਆਰ ਹੋ ਜੇ। ਧੰਨ ਧੰਨ ਤੁਹਾਡੇ ਪਾਤਸ਼ਾਹ। ਉਹਨਾਂ ਦੇ ਨਾਂ ਤੋਂ ਅਰਦਾਸ ਹੋਈ ਆ। ਆਸ ਮੁਰਾਦ ਪੂਰੀ ਕਰਦਾ।